ਕਾਂਗਰਸੀ ਆਗੂ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਈਡੀ ਦੇ ਵੱਲੋਂ ਪਹਿਲਾਂ ਵੀ ਕਾਫੀ ਲੰਮੇ ਸਮੇਂ ਤੋਂ ਉਸ ਤੇ ਨਿਗਾਹ ਰੱਖੀ ਜਾ ਰਹੀ ਸੀ, ਉਸ ਦੇ ਘਰਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਸੀ ਤੇ ਅੱਜ ਤੁਹਾਨੂੰ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਹੈ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵਣ ਵਿਭਾਗ ਦੇ ਵਿੱਚ ਘੁਟਾਲਾ ਕਰਨ ਦੇ ਮਾਮਲੇ ਨੂੰ ਲੈ ਕੇ ਈਡੀ ਦੇ ਵੱਲੋਂ ਲਗਾਤਾਰ ਉਸ ਦੇ ਘਰਾਂ ਤੇ ਰੇਡ ਕੀਤੀ ਜਾਂਦੀ ਸੀ। ਪਹਿਲਾਂ ਵੀ ਅਮਲੋਹ ਵਾਲੇ ਘਰ ਦੇ ਉੱਤੇ ਰੇਡ ਕੀਤੀ ਗਈ ਸੀ, ਪਰ ਕੁਝ ਨਾ ਮਿਲਣ ਕਰਕੇ ਉਸ ਤੇ ਕਾਰਵਾਈ ਨਹੀਂ ਕੀਤੀ ਗਈ। ਪਰ ਹੁਣ ਵਣ ਵਿਭਾਗ ਵਾਲੇ ਮਾਮਲੇ ਦੇ ਵਿੱਚ, ਵਣ ਵਿਭਾਗ ਦੇ ਘੁਟਾਲੇ ਦੇ ਵਿੱਚ ਉਹਨਾਂ ਦਾ ਨਾਮ ਸੀ ਤੇ ਹੋਰ ਵੀ ਜਿਹੜੇ ਕਈ ਅਫਸਰਾਂ ਦਾ ਨਾਮ ਸਾਹਮਣੇ ਆਇਆ ਸੀ, ਉਹਨਾਂ ਤੇ ਵੀ ਰੇਡ ਕੀਤੀ ਗਈ ਹੈ। ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੀ ਕਾਰਵਾਈ ਜਿਹੜੀ ਕਿ ਚੱਲ ਰਹੀ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮਾਮਲਾ ਦਰਜ ਕਰਕੇ ਉਹਨਾਂ ਨੂੰ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਜਾਏਗਾ।
ਧਰਮਸੋਤ ਸਾਹਿਬ, ਅੱਜ ਕਿਸ ਗੱਲ ਲਈ ਗ੍ਰਿਫਤਾਰ ਕੀਤਾ ਤੁਹਾਨੂੰ?
ਕੀ ਕਹਿਣਾ ਚਾਹੁੰਦੇ ਹੋ? ਸਾਧੂ ਜੀ, ਸਾਧੂ ਜੀ, ਸਾਧੂ ਜੀ,
ਸਾਧੂ ਜੀ, ਕੀ ਗੱਲ ਹੋਈ ਅੱਜ? ਸਾਧੂ ਸਾਹਿਬ, ਕੀ ਗੱਲ ਹੋਈ ਅੱਜ?
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੋਗੇ? ਕਾਰਵਾਈ ਹੋਈ ਹੈ ਜੋ?
ਸਾਨੂੰ ਆਪਣੇ ਯਾਰ।
ਸਾਧੂ ਸਾਹਿਬ, ਕੀ ਕਾਰਵਾਈ ਹੋਈ ਤੁਹਾਡੇ ਤੇ ਅੱਜ? ਕੀ ਕਹਿਣਾ ਚਾਹੋਗੇ?
ਸਿਵਲ ਹਸਪੀਟਲ।
ਸਾਧੂ ਸਾਹਿਬ, ਕੀ ਕਹੋਗੇ? ਸਾਧੂ ਸਾਹਿਬ, ਕੀ ਕਹੋਗੇ?
ਕਾਰਵਾਈ ਕਿੱਦਾਂ ਵੇਖਦੇ ਹੋ?
भाई साइड, भाई साइड हो जाओ भाई।
ਧਰਮਸੋਤ ਜੀ,
ਸਾਧੂ ਜੀ, ਸਾਧੂ ਜੀ।
ਸਾਧੂ ਸਾਹਿਬ।
ਤੁਸੀਂ ਦੇਖ ਸਕਦੇ ਹੋ ਕਿ ਧਰਮਸੋਤ ਹੋਰਾਂ ਨੂੰ ਜਿਹੜਾ ਕਿ ਈਡੀ ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ
ਗੱਡੀ ਦੇ ਛੋੜ ਕਰ, ਗੱਡੀ ਦੇ ਛੋੜ ਕਰ।
अरे भाई साहब, जगह तो दो।
ਸਾਧੂ ਸਾਹਿਬ, ਕੀ ਕਹੋਗੇ?
ਕੁਝ ਕਹਿਣਾ ਚਾਹੋਗੇ ਜੀ?
ਕੀ ਕਹੋਗੇ?
ਕੁਝ ਕਹਿਣਾ ਚਾਹੋਗੇ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ? ਧਰਮਸੋਤ ਜੀ, ਕਾਰਵਾਈ ਨੂੰ ਕਿੱਦਾਂ ਵੇਖਦੇ ਹੋ?
भाई साइड हो जाओ भाई।
ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਤੁਸੀਂ ਇਹ ਵੇਖ ਸਕਦੇ ਹੋ ਕਿ ਧਰਮਸੋਤ ਹੋਰਾਂ ਨੂੰ ਜਿਹੜਾ ਈਡੀ ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ
ਸਰ, ਕੁਝ ਕਹਿਣਾ ਚਾਹੋਗੇ ਜੀ? ਚਲੋ ਹਟ ਜਾਓ ਸਰ, ਹਟ ਜਾਓ।
ਗੱਡੀ ਦੇ ਛੋੜ ਕਰ।
ਕਾਂਗਰਸੀ ਆਗੂ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਈਡੀ ਦੇ ਵੱਲੋਂ ਪਹਿਲਾਂ ਵੀ ਕਾਫੀ ਲੰਮੇ ਸਮੇਂ ਤੋਂ ਉਸ ਤੇ ਨਿਗਾਹ ਰੱਖੀ ਜਾ ਰਹੀ ਸੀ, ਉਸ ਦੇ ਘਰਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਸੀ ਤੇ ਅੱਜ ਤੁਹਾਨੂੰ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਹੈ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵਣ ਵਿਭਾਗ ਦੇ ਵਿੱਚ ਘੁਟਾਲਾ ਕਰਨ ਦੇ ਮਾਮਲੇ ਨੂੰ ਲੈ ਕੇ ਈਡੀ ਦੇ ਵੱਲੋਂ ਲਗਾਤਾਰ ਉਸ ਦੇ ਘਰਾਂ ਤੇ ਰੇਡ ਕੀਤੀ ਜਾਂਦੀ ਸੀ। ਪਹਿਲਾਂ ਵੀ ਅਮਲੋਹ ਵਾਲੇ ਘਰ ਦੇ ਉੱਤੇ ਰੇਡ ਕੀਤੀ ਗਈ ਸੀ, ਪਰ ਕੁਝ ਨਾ ਮਿਲਣ ਕਰਕੇ ਉਸ ਤੇ ਕਾਰਵਾਈ ਨਹੀਂ ਕੀਤੀ ਗਈ। ਪਰ ਹੁਣ ਵਣ ਵਿਭਾਗ ਵਾਲੇ ਮਾਮਲੇ ਦੇ ਵਿੱਚ, ਵਣ ਵਿਭਾਗ ਦੇ ਘੁਟਾਲੇ ਦੇ ਵਿੱਚ ਉਹਨਾਂ ਦਾ ਨਾਮ ਸੀ ਤੇ ਹੋਰ ਵੀ ਜਿਹੜੇ ਕਈ ਅਫਸਰਾਂ ਦਾ ਨਾਮ ਸਾਹਮਣੇ ਆਇਆ ਸੀ, ਉਹਨਾਂ ਤੇ ਵੀ ਰੇਡ ਕੀਤੀ ਗਈ ਹੈ, ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੀ ਕਾਰਵਾਈ ਜਿਹੜੀ ਕਿ ਚੱਲ ਰਹੀ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮਾਮਲਾ ਦਰਜ ਕਰਕੇ ਉਹਨਾਂ ਨੂੰ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਜਾਏਗਾ।
ਧਰਮਸੋਤ ਸਾਹਿਬ, ਅੱਜ ਕਿਸ ਗੱਲ ਲਈ ਗ੍ਰਿਫਤਾਰ ਕੀਤਾ ਤੁਹਾਨੂੰ?
ਕੀ ਕਹਿਣਾ ਚਾਹੁੰਦੇ ਹੋ? ਕਹਿਣਾ ਚਾਹੁੰਦੇ ਹੋ ਜੀ? ਸਾਧੂ ਜੀ, ਸਾਧੂ ਜੀ,
ਸਾਧੂ ਜੀ, ਕੀ ਗੱਲ ਹੋਈ ਅੱਜ? ਸਾਧੂ ਸਾਹਿਬ, ਕੀ ਗੱਲ ਹੋਈ ਅੱਜ?
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੋਗੇ? ਕਾਰਵਾਈ ਹੋਈ ਹੈ ਜੋ?
ਯਾਰ, ਕਰਨ ਦੋ ਸਾਨੂੰ ਆਪਣਾ ਯਾਰ।
ਸਾਧੂ ਸਾਹਿਬ, ਕੀ ਕਾਰਵਾਈ ਹੋਈ ਤੁਹਾਡੇ ਤੇ ਅੱਜ? ਕੀ ਕਹਿਣਾ ਚਾਹੋਗੇ?
ਈਡੀ ਦੀ ਗ੍ਰਿਫਤਾਰੀ ਸਿਵਲ ਹਸਪੀਟਲ।
भाई साहब, जगह तो दो।
ਸਾਧੂ ਸਾਹਿਬ, ਕੀ ਕਹੋਗੇ? ਸਾਧੂ ਸਾਹਿਬ, ਕੀ ਕਹੋਗੇ?
ਕਹਿਣਾ ਚਾਹੋਗੇ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ?
साइड साइड भाई, साइड भाई, साइड हो जाओ भाई।
ਧਰਮਸੋਤ ਜੀ, ਸਾਧੂ ਜੀ, ਕਿਵੇਂ ਵੇਖਦੇ ਹੋ?
ਸਾਧੂ ਜੀ,
ਸਾਧੂ ਸਾਹਿਬ,
ਤੁਸੀਂ ਵੇਖ ਸਕਦੇ ਹੋ ਕਿ ਧਰਮਸੋਤ ਹੋਰਾਂ ਨੂੰ ਜਿਹੜਾ ਕਿ ਈਡੀ ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ
ਗੱਡੀ ਦੇ ਛੋੜ ਕਰ, ਗੱਡੀ ਦੇ ਛੋੜ ਕਰ।
अरे भाई साहब, जगह तो दो।
ਸਾਧੂ ਸਾਹਿਬ, ਕੀ ਕਹੋਗੇ?
ਕੁਝ ਕਹਿਣਾ ਚਾਹੋਗੇ ਜੀ?
ਕੀ ਕਹੋਗੇ?
ਕੁਝ ਕਹਿਣਾ ਚਾਹੋਗੇ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ? ਧਰਮਸੋਤ ਜੀ, ਕਾਰਵਾਈ ਨੂੰ ਕਿੱਦਾਂ ਵੇਖਦੇ ਹੋ?
भाई, साइड हो जाओ भाई।
ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਤੁਸੀਂ ਇਹ ਵੇਖ ਸਕਦੇ ਹੋ ਕਿ ਧਰਮਸੋਤ ਹੋਰਾਂ ਨੂੰ ਜਿਹੜਾ ਕਿ ਈਡੀ ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ
ਕੁਝ ਕਹਿਣਾ ਚਾਹੋਗੇ ਜੀ?
ਹਟ ਜਾਓ ਸਰ, ਹਟ ਜਾਓ।
ਗੱਡੀ ਦੇ ਛੋੜ ਕਰ।
ਕਾਂਗਰਸੀ ਆਗੂ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਈਡੀ ਦੇ ਵੱਲੋਂ ਪਹਿਲਾਂ ਵੀ ਕਾਫੀ ਲੰਮੇ ਸਮੇਂ ਤੋਂ ਉਸ ਤੇ ਨਿਗਾਹ ਰੱਖੀ ਜਾ ਰਹੀ ਸੀ, ਉਸ ਦੇ ਘਰਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਸੀ ਤੇ ਅੱਜ ਤੁਹਾਨੂੰ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਹੈ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵਣ ਵਿਭਾਗ ਦੇ ਵਿੱਚ ਘੁਟਾਲਾ ਕਰਨ ਦੇ ਮਾਮਲੇ ਨੂੰ ਲੈ ਕੇ ਈਡੀ ਦੇ ਵੱਲੋਂ ਲਗਾਤਾਰ ਉਸ ਦੇ ਘਰਾਂ ਤੇ ਰੇਡ ਕੀਤੀ ਜਾਂਦੀ ਸੀ। ਪਹਿਲਾਂ ਵੀ ਅਮਲੋਹ ਵਾਲੇ ਘਰ ਦੇ ਉੱਤੇ ਰੇਡ ਕੀਤੀ ਗਈ ਸੀ, ਪਰ ਕੁਝ ਨਾ ਮਿਲਣ ਕਰਕੇ ਉਸ ਤੇ ਕਾਰਵਾਈ ਨਹੀਂ ਕੀਤੀ ਗਈ। ਪਰ ਹੁਣ ਵਣ ਵਿਭਾਗ ਵਾਲੇ ਮਾਮਲੇ ਦੇ ਵਿੱਚ, ਵਣ ਵਿਭਾਗ ਦੇ ਘੁਟਾਲੇ ਦੇ ਵਿੱਚ ਉਹਨਾਂ ਦਾ ਨਾਮ ਸੀ ਤੇ ਹੋਰ ਵੀ ਜਿਹੜੇ ਕਈ ਅਫਸਰਾਂ ਦਾ ਨਾਮ ਸਾਹਮਣੇ ਆਇਆ ਸੀ, ਉਹਨਾਂ ਤੇ ਵੀ ਰੇਡ ਕੀਤੀ ਗਈ ਹੈ, ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੀ ਕਾਰਵਾਈ ਜਿਹੜੀ ਕਿ ਚੱਲ ਰਹੀ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮਾਮਲਾ ਦਰਜ ਕਰਕੇ ਉਹਨਾਂ ਨੂੰ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਜਾਏਗਾ।
ਧਰਮਸੋਤ ਸਾਹਿਬ, ਅੱਜ ਕਿਸ ਗੱਲ ਲਈ ਗ੍ਰਿਫਤਾਰ ਕੀਤਾ ਤੁਹਾਨੂੰ?
ਕੀ ਕਹਿਣਾ ਚਾਹੁੰਦੇ ਹੋ? ਕਹਿਣਾ ਚਾਹੁੰਦੇ ਹੋ ਜੀ? ਸਾਧੂ ਜੀ, ਸਾਧੂ ਜੀ,
ਸਾਧੂ ਜੀ, ਕੀ ਗੱਲ ਹੋਈ ਅੱਜ?
Side side.
ਸਾਧੂ ਸਾਹਿਬ, ਕੀ ਗੱਲ ਹੋਈ ਅੱਜ?
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੋਗੇ? ਕਾਰਵਾਈ ਹੋਈ ਹੈ ਜੋ?
ਯਾਰ, ਕਰਨ ਦੋ ਸਾਨੂੰ ਆਪਣਾ ਯਾਰ।
ਸਾਧੂ ਸਾਹਿਬ, ਕੀ ਕਾਰਵਾਈ ਹੋਈ ਤੁਹਾਡੇ ਤੇ ਅੱਜ? ਕੀ ਕਹਿਣਾ ਚਾਹੋਗੇ?
ਈਡੀ ਦੀ ਗ੍ਰਿਫਤਾਰੀ ਸਿਵਲ ਹਸਪੀਟਲ।
भाई साहब, जगह तो दो।
ਸਾਧੂ ਸਾਹਿਬ, ਕੀ ਕਹੋਗੇ? ਸਾਧੂ ਸਾਹਿਬ, ਕੀ ਕਹੋਗੇ?
ਕਹਿਣਾ ਚਾਹੋਗੇ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ?
साइड साइड भाई, साइड भाई, साइड हो जाओ भाई।
ਹਟਾਓ।
ਧਰਮਸੋਤ ਜੀ, ਕਿਵੇਂ ਵੇਖਦੇ ਹੋ?
ਸਾਧੂ ਜੀ, ਸਾਧੂ ਜੀ।
ਸਾਧੂ ਸਾਹਿਬ।
ਤੁਸੀਂ ਵੇਖ ਸਕਦੇ ਹੋ ਕਿ ਧਰਮਸੋਤ ਹੋਰਾਂ ਨੂੰ ਜਿਹੜਾ ਕਿ ED ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ
ਗੱਡੀ ਦੇ ਛੋੜ ਕਰ, ਗੱਡੀ ਦੇ ਛੋੜ ਕਰ।
अरे भाई साहब, जगह तो दो।
ਸਾਧੂ ਸਾਹਿਬ, ਕੀ ਕਹੋਗੇ?
ਕੁਝ ਕਹਿਣਾ ਚਾਹੋਗੇ ਜੀ?
ਕੀ ਕਹੋਗੇ?
ਕੁਝ ਕਹਿਣਾ ਚਾਹੋਗੇ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ ਧਰਮਸੋਤ ਜੀ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ?
भाई, साइड हो जाओ भाई।
ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਤੁਸੀਂ ਇਹ ਵੇਖ ਸਕਦੇ ਹੋ ਕਿ ਧਰਮਸੋਤ ਹੋਰਾਂ ਨੂੰ ਜਿਹੜਾ ਕਿ ED ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ
ਕੁਝ ਕਹਿਣਾ ਚਾਹੋਗੇ ਜੀ?
ਹਟ ਜਾਓ ਸਰ, ਹਟ ਜਾਓ।
ਗੱਡੀ ਦੇ ਛੋੜ ਕਰ।
ਕਾਂਗਰਸੀ ਆਗੂ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ED ਦੇ ਵੱਲੋਂ ਪਹਿਲਾਂ ਵੀ ਕਾਫੀ ਲੰਮੇ ਸਮੇਂ ਤੋਂ ਉਸ ਤੇ ਨਿਗਾਹ ਰੱਖੀ ਜਾ ਰਹੀ ਸੀ, ਉਸ ਦੇ ਘਰਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਸੀ ਤੇ ਅੱਜ ਤੁਹਾਨੂੰ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਹੈ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵਣ ਵਿਭਾਗ ਦੇ ਵਿੱਚ ਘੁਟਾਲਾ ਕਰਨ ਦੇ ਮਾਮਲੇ ਨੂੰ ਲੈ ਕੇ ED ਦੇ ਵੱਲੋਂ ਲਗਾਤਾਰ ਉਸ ਦੇ ਘਰਾਂ ਤੇ ਰੇਡ ਕੀਤੀ ਜਾਂਦੀ ਸੀ। ਪਹਿਲਾਂ ਵੀ ਅਮਲੋਹ ਵਾਲੇ ਘਰ ਦੇ ਉੱਤੇ ਰੇਡ ਕੀਤੀ ਗਈ ਸੀ, ਪਰ ਕੁਝ ਨਾ ਮਿਲਣ ਕਰਕੇ ਉਸ ਤੇ ਕਾਰਵਾਈ ਨਹੀਂ ਕੀਤੀ ਗਈ। ਪਰ ਹੁਣ ਵਣ ਵਿਭਾਗ ਵਾਲੇ ਮਾਮਲੇ ਦੇ ਵਿੱਚ, ਵਣ ਵਿਭਾਗ ਦੇ ਘੁਟਾਲੇ ਦੇ ਵਿੱਚ ਉਹਨਾਂ ਦਾ ਨਾਮ ਸੀ ਤੇ ਹੋਰ ਵੀ ਜਿਹੜੇ ਕਈ ਅਫਸਰਾਂ ਦਾ ਨਾਮ ਸਾਹਮਣੇ ਆਇਆ ਸੀ, ਉਹਨਾਂ ਤੇ ਵੀ ਰੇਡ ਕੀਤੀ ਗਈ ਹੈ। ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੀ ਕਾਰਵਾਈ ਜਿਹੜੀ ਕਿ ਚੱਲ ਰਹੀ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮਾਮਲਾ ਦਰਜ ਕਰਕੇ ਉਹਨਾਂ ਨੂੰ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਜਾਏਗਾ।
ਧਰਮਸੋਤ ਸਾਹਿਬ, ਅੱਜ ਕਿਸ ਗੱਲ ਲਈ ਗ੍ਰਿਫਤਾਰ ਕੀਤਾ ਤੁਹਾਨੂੰ?
ਕੀ ਕਹਿਣਾ ਚਾਹੁੰਦੇ ਹੋ? ਸਾਧੂ ਜੀ, ਸਾਧੂ ਜੀ, ਸਾਧੂ ਜੀ।
ਸਾਧੂ ਜੀ, ਕੀ ਗੱਲ ਹੋਈ ਅੱਜ? ਸਾਧੂ ਸਾਹਿਬ, ਕੀ ਗੱਲ ਹੋਈ ਅੱਜ?
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੋਗੇ? ਕਾਰਵਾਈ ਹੋਈ ਹੈ ਜੋ?
ਸਾਨੂੰ ਆਪਣਾ ਯਾਰ।
ਸਾਧੂ ਸਾਹਿਬ, ਕੀ ਕਾਰਵਾਈ ਹੋਈ ਤੁਹਾਡੇ ਤੇ ਅੱਜ? ਕੀ ਕਹਿਣਾ ਚਾਹੋਗੇ?
ED ਦੀ ਗ੍ਰਿਫਤਾਰ ਸਿਵਲ ਹਸਪੀਟਲ।
भाई साहब, जगह तो दो।
ਸਾਧੂ ਸਾਹਿਬ, ਕੀ ਕਹੋਗੇ? ਸਾਧੂ ਸਾਹਿਬ, ਕੀ ਕਹੋਗੇ?
ਕਹਿਣਾ ਚਾਹੋਗੇ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ?
साइड साइड भाई, साइड भाई, साइड हो जाओ भाई।
ਧਰਮਸੋਤ ਜੀ, ਸਾਧੂ ਜੀ, ਕਿਵੇਂ ਵੇਖਦੇ ਹੋ?
ਸਾਧੂ ਜੀ।
ਸਾਧੂ ਸਾਹਿਬ।
ਤੁਸੀਂ ਵੇਖ ਸਕਦੇ ਹੋ ਕਿ ਧਰਮਸੋਤ ਹੋਰਾਂ ਨੂੰ ਜਿਹੜਾ ਕਿ ED ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ
ਗੱਡੀ ਦੇ ਛੋੜ ਕਰ, ਗੱਡੀ ਦੇ ਛੋੜ ਕਰ।
अरे भाई साहब, जगह तो दो।
ਸਾਧੂ ਸਾਹਿਬ, ਕੀ ਕਹੋਗੇ?
ਕੁਝ ਕਹਿਣਾ ਚਾਹੋਗੇ ਜੀ?
ਕੀ ਕਹੋਗੇ?
ਕੁਝ ਕਹਿਣਾ ਚਾਹੋਗੇ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ ਧਰਮਸੋਤ ਜੀ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ?
भाई, साइड हो जाओ भाई।
ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਤੁਸੀਂ ਇਹ ਵੇਖ ਸਕਦੇ ਹੋ ਕਿ ਧਰਮਸੋਤ ਹੋਰਾਂ ਨੂੰ ਜਿਹੜਾ ਕਿ ED ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ
ਕੁਝ ਕਹਿਣਾ ਚਾਹੋਗੇ ਜੀ?
ਹਟ ਜਾਓ ਸਰ, ਹਟ ਜਾਓ।
ਗੱਡੀ ਦੇ ਛੋੜ ਕਰ।
ਕਾਂਗਰਸੀ ਆਗੂ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ED ਦੇ ਵੱਲੋਂ ਪਹਿਲਾਂ ਵੀ ਕਾਫੀ ਲੰਮੇ ਸਮੇਂ ਤੋਂ ਉਸ ਤੇ ਨਿਗਾਹ ਰੱਖੀ ਜਾ ਰਹੀ ਸੀ, ਉਸ ਦੇ ਘਰਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਸੀ ਤੇ ਅੱਜ ਤੁਹਾਨੂੰ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਹੈ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵਣ ਵਿਭਾਗ ਦੇ ਵਿੱਚ ਘੁਟਾਲਾ ਕਰਨ ਦੇ ਮਾਮਲੇ ਨੂੰ ਲੈ ਕੇ ED ਦੇ ਵੱਲੋਂ ਲਗਾਤਾਰ ਉਸ ਦੇ ਘਰਾਂ ਤੇ ਰੇਡ ਕੀਤੀ ਜਾਂਦੀ ਸੀ। ਪਹਿਲਾਂ ਵੀ ਅਮਲੋਹ ਵਾਲੇ ਘਰ ਦੇ ਉੱਤੇ ਰੇਡ ਕੀਤੀ ਗਈ ਸੀ, ਪਰ ਕੁਝ ਨਾ ਮਿਲਣ ਕਰਕੇ ਉਸ ਤੇ ਕਾਰਵਾਈ ਨਹੀਂ ਕੀਤੀ ਗਈ। ਪਰ ਹੁਣ ਵਣ ਵਿਭਾਗ ਵਾਲੇ ਮਾਮਲੇ ਦੇ ਵਿੱਚ, ਵਣ ਵਿਭਾਗ ਦੇ ਘੁਟਾਲੇ ਦੇ ਵਿੱਚ ਉਹਨਾਂ ਦਾ ਨਾਮ ਸੀ ਤੇ ਹੋਰ ਵੀ ਜਿਹੜੇ ਕਈ ਅਫਸਰਾਂ ਦਾ ਨਾਮ ਸਾਹਮਣੇ ਆਇਆ ਸੀ, ਉਹਨਾਂ ਤੇ ਵੀ ਰੇਡ ਕੀਤੀ ਗਈ ਹੈ। ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੀ ਕਾਰਵਾਈ ਜਿਹੜੀ ਕਿ ਚੱਲ ਰਹੀ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮਾਮਲਾ ਦਰਜ ਕਰਕੇ ਉਹਨਾਂ ਨੂੰ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਜਾਏਗਾ।
ਧਰਮਸੋਤ ਸਾਹਿਬ, ਅੱਜ ਕਿਸ ਗੱਲ ਲਈ ਗ੍ਰਿਫਤਾਰ ਕੀਤਾ ਤੁਹਾਨੂੰ?
ਕੀ ਕਹਿਣਾ ਚਾਹੁੰਦੇ ਹੋ? ਕਹਿਣਾ ਚਾਹੁੰਦੇ ਹੋ ਜੀ? ਸਾਧੂ ਜੀ, ਸਾਧੂ ਜੀ।
ਸਾਧੂ ਜੀ, ਕੀ ਗੱਲ ਹੋਈ ਅੱਜ?
Side, side.
ਸਾਧੂ ਸਾਹਿਬ, ਕੀ ਗੱਲ ਹੋਈ ਅੱਜ?
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੋਗੇ? ਕਾਰਵਾਈ ਹੋਈ ਹੈ ਜੋ?
ਯਾਰ, ਕਰਨ ਦੋ ਸਾਨੂੰ ਆਪਣਾ ਯਾਰ।
ਸਾਧੂ ਸਾਹਿਬ, ਕੀ ਕਾਰਵਾਈ ਹੋਈ ਤੁਹਾਡੇ ਤੇ ਅੱਜ? ਕੀ ਕਹਿਣਾ ਚਾਹੋਗੇ?
ED ਦੀ ਗ੍ਰਿਫਤਾਰੀ ਸਿਵਲ ਹਸਪੀਟਲ।
भाई साहब, जगह तो दो।
ਸਾਧੂ ਸਾਹਿਬ, ਕੀ ਕਹੋਗੇ? ਸਾਧੂ ਸਾਹਿਬ, ਕੀ ਕਹੋਗੇ?
ਕਾਰਵਾਈ ਨੂੰ ਕਿੱਦਾਂ ਵੇਖਦੇ ਹੋ?
साइड, साइड भाई, साइड भाई, साइड हो जाओ भाई।
ਧਰਮਸੋਤ ਜੀ, ਸਾਧੂ ਜੀ, ਕਿਵੇਂ ਵੇਖਦੇ ਹੋ?
ਸਾਧੂ ਜੀ।
ਸਾਧੂ ਸਾਹਿਬ।
ਤੁਸੀਂ ਵੇਖ ਸਕਦੇ ਹੋ ਕਿ ਧਰਮਸੋਤ ਹੋਰਾਂ ਨੂੰ ਜਿਹੜਾ ਕਿ ED ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ
ਗੱਡੀ ਦੇ ਛੋੜ ਕਰ, ਗੱਡੀ ਦੇ ਛੋੜ ਕਰ।
भाई साहब, जगह तो दो।
ਸਾਧੂ ਸਾਹਿਬ, ਕੀ ਕਹੋਗੇ?
ਕੁਝ ਕਹਿਣਾ ਚਾਹੋਗੇ ਜੀ?
ਕੀ ਕਹੋਗੇ?
ਕੁਝ ਕਹਿਣਾ ਚਾਹੋਗੇ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ? ਧਰਮਸੋਤ ਜੀ, ਕਾਰਵਾਈ ਨੂੰ ਕਿੱਦਾਂ ਵੇਖਦੇ ਹੋ?
भाई, साइड हो जाओ भाई।
ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਤੁਸੀਂ ਇਹ ਵੇਖ ਸਕਦੇ ਹੋ ਕਿ ਧਰਮਸੋਤ ਹੋਰਾਂ ਨੂੰ ਜਿਹੜਾ ED ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ
ਸਰ, ਕੁਝ ਕਹਿਣਾ ਚਾਹੋਗੇ ਜੀ? ਚਲੋ ਹਟ ਜਾਓ ਸਰ, ਹਟ ਜਾਓ।
ਗੱਡੀ ਦੇ ਛੋੜ ਕਰ।
ਕਾਂਗਰਸੀ ਆਗੂ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ED ਦੇ ਵੱਲੋਂ ਪਹਿਲਾਂ ਵੀ ਕਾਫੀ ਲੰਮੇ ਸਮੇਂ ਤੋਂ ਉਸ ਤੇ ਨਿਗਾਹ ਰੱਖੀ ਜਾ ਰਹੀ ਸੀ, ਉਸ ਦੇ ਘਰਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਸੀ ਤੇ ਅੱਜ ਤੁਹਾਨੂੰ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਹੈ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵਣ ਵਿਭਾਗ ਦੇ ਵਿੱਚ ਘੁਟਾਲਾ ਕਰਨ ਦੇ ਮਾਮਲੇ ਨੂੰ ਲੈ ਕੇ ED ਦੇ ਵੱਲੋਂ ਲਗਾਤਾਰ ਉਸ ਦੇ ਘਰਾਂ ਤੇ ਰੇਡ ਕੀਤੀ ਜਾਂਦੀ ਸੀ। ਪਹਿਲਾਂ ਵੀ ਅਮਲੋਹ ਵਾਲੇ ਘਰ ਦੇ ਉੱਤੇ ਰੇਡ ਕੀਤੀ ਗਈ ਸੀ, ਪਰ ਕੁਝ ਨਾ ਮਿਲਣ ਕਰਕੇ ਉਸ ਤੇ ਕਾਰਵਾਈ ਨਹੀਂ ਕੀਤੀ ਗਈ। ਪਰ ਹੁਣ ਵਣ ਵਿਭਾਗ ਵਾਲੇ ਮਾਮਲੇ ਦੇ ਵਿੱਚ, ਵਣ ਵਿਭਾਗ ਦੇ ਘੁਟਾਲੇ ਦੇ ਵਿੱਚ ਉਹਨਾਂ ਦਾ ਨਾਮ ਸੀ ਤੇ ਹੋਰ ਵੀ ਜਿਹੜੇ ਕਈ ਅਫਸਰਾਂ ਦਾ ਨਾਮ ਸਾਹਮਣੇ ਆਇਆ ਸੀ, ਉਹਨਾਂ ਤੇ ਵੀ ਰੇਡ ਕੀਤੀ ਗਈ ਹੈ, ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੀ ਕਾਰਵਾਈ ਜਿਹੜੀ ਕਿ ਚੱਲ ਰਹੀ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮਾਮਲਾ ਦਰਜ ਕਰਕੇ ਉਹਨਾਂ ਨੂੰ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਜਾਏਗਾ।
ਧਰਮਸੋਤ ਸਾਹਿਬ, ਅੱਜ ਕਿਸ ਗੱਲ ਲਈ ਗ੍ਰਿਫਤਾਰ ਕੀਤਾ ਤੁਹਾਨੂੰ?
ਕੀ ਕਹਿਣਾ ਚਾਹੁੰਦੇ ਹੋ? ਕਹਿਣਾ ਚਾਹੁੰਦੇ ਹੋ ਜੀ? ਸਾਧੂ ਜੀ, ਸਾਧੂ ਜੀ।
ਸਾਧੂ ਜੀ, ਕੀ ਗੱਲ ਹੋਈ ਅੱਜ?
Side, side.
ਸਾਧੂ ਸਾਹਿਬ, ਕੀ ਗੱਲ ਹੋਈ ਅੱਜ?
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੋਗੇ? ਕਾਰਵਾਈ ਹੋਈ ਹੈ ਜੋ
ਸਾਨੂੰ ਆਪਣਾ ਯਾਰ।
ਸਾਧੂ ਸਾਹਿਬ, ਕੀ ਕਾਰਵਾਈ ਹੋਈ ਤੁਹਾਡੇ ਤੇ ਅੱਜ, ਕੀ ਕਹਿਣਾ ਚਾਹੋਗੇ?
ਈਡੀ ਦੀ ਗ੍ਰਿਫਤ ਵਿੱਚ ਸਿਵਲ ਹਸਪੀਟਲ।
भाई साहब, जगह तो दो।
ਸਾਧੂ ਸਾਹਿਬ, ਕੀ ਕਹੋਗੇ? ਸਾਧੂ ਸਾਹਿਬ, ਕੀ ਕਹੋਗੇ?
ਕਹਿਣਾ ਚਾਹੋਗੇ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ?
साइड, भाई, साइड, भाई, साइड हो जाओ भाई।
ਧਰਮਸੋਤ ਜੀ, ਕਿਵੇਂ ਵੇਖਦੇ ਹੋ?
ਸਾਧੂ ਜੀ, ਸਾਧੂ ਜੀ।
ਸਾਧੂ ਸਾਹਿਬ।
ਤੁਸੀਂ ਵੇਖ ਸਕਦੇ ਹੋ ਕਿ ਧਰਮਸੋਤ ਹੋਰਾਂ ਨੂੰ ਜਿਹੜਾ ਕਿ ਈਡੀ ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ
ਗੱਡੀ ਦੇ ਛੋੜ ਕਰ, ਗੱਡੀ ਦੇ ਛੋੜ ਕਰ।
अरे भाई साहब, जगह तो दो।
ਸਾਧੂ ਸਾਹਿਬ, ਕੀ ਕਹੋਗੇ?
ਕੁਝ ਕਹਿਣਾ ਚਾਹੋਗੇ ਜੀ?
ਕੀ ਕਹੋਗੇ?
ਕੁਝ ਕਹਿਣਾ ਚਾਹੋਗੇ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ? ਧਰਮਸੋਤ ਜੀ, ਕਾਰਵਾਈ ਨੂੰ ਕਿੱਦਾਂ ਵੇਖਦੇ ਹੋ?
भाई, साइड हो जाओ भाई।
ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਤੁਸੀਂ ਇਹ ਵੇਖ ਸਕਦੇ ਹੋ ਕਿ ਧਰਮਸੋਤ ਹੋਰਾਂ ਨੂੰ ਜਿਹੜਾ ਕਿ ਈਡੀ ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ
ਸਰ, ਕੁਝ ਕਹਿਣਾ ਚਾਹੋਗੇ ਜੀ? ਚਲੋ ਹਟ ਜਾਓ ਸਰ, ਹਟ ਜਾਓ।
ਗੱਡੀ ਦੇ ਛੋੜ ਕਰ।
ਕਾਂਗਰਸੀ ਆਗੂ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਈਡੀ ਦੇ ਵੱਲੋਂ ਪਹਿਲਾਂ ਵੀ ਕਾਫੀ ਲੰਮੇ ਸਮੇਂ ਤੋਂ ਉਸ ਤੇ ਨਿਗਾਹ ਰੱਖੀ ਜਾ ਰਹੀ ਸੀ, ਉਸ ਦੇ ਘਰਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਸੀ ਤੇ ਅੱਜ ਤੁਹਾਨੂੰ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਹੈ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵਣ ਵਿਭਾਗ ਦੇ ਵਿੱਚ ਘੁਟਾਲਾ ਕਰਨ ਦੇ ਮਾਮਲੇ ਨੂੰ ਲੈ ਕੇ ਈਡੀ ਦੇ ਵੱਲੋਂ ਲਗਾਤਾਰ ਉਸ ਦੇ ਘਰਾਂ ਤੇ ਰੇਡ ਕੀਤੀ ਜਾਂਦੀ ਸੀ। ਪਹਿਲਾਂ ਵੀ ਅਮਲੋਹ ਵਾਲੇ ਘਰ ਦੇ ਉੱਤੇ ਰੇਡ ਕੀਤੀ ਗਈ ਸੀ, ਪਰ ਕੁਝ ਨਾ ਮਿਲਣ ਕਰਕੇ ਉਸ ਤੇ ਕਾਰਵਾਈ ਨਹੀਂ ਕੀਤੀ ਗਈ। ਪਰ ਹੁਣ ਵਣ ਵਿਭਾਗ ਵਾਲੇ ਮਾਮਲੇ ਦੇ ਵਿੱਚ, ਵਣ ਵਿਭਾਗ ਦੇ ਘੁਟਾਲੇ ਦੇ ਵਿੱਚ ਉਹਨਾਂ ਦਾ ਨਾਮ ਸੀ ਤੇ ਹੋਰ ਵੀ ਜਿਹੜੇ ਕਈ ਅਫਸਰਾਂ ਦਾ ਨਾਮ ਸਾਹਮਣੇ ਆਇਆ ਸੀ, ਉਹਨਾਂ ਤੇ ਵੀ ਰੇਡ ਕੀਤੀ ਗਈ ਹੈ, ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੀ ਕਾਰਵਾਈ ਜਿਹੜੀ ਕਿ ਚੱਲ ਰਹੀ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮਾਮਲਾ ਦਰਜ ਕਰਕੇ ਉਹਨਾਂ ਨੂੰ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਜਾਏਗਾ।
ਧਰਮਸੋਤ ਸਾਹਿਬ, ਅੱਜ ਕਿਸ ਗੱਲ ਲਈ ਗ੍ਰਿਫਤਾਰ ਕੀਤਾ ਤੁਹਾਨੂੰ?
ਕੀ ਕਹਿਣਾ ਚਾਹੁੰਦੇ ਹੋ? ਕਹਿਣਾ ਚਾਹੁੰਦੇ ਹੋ ਜੀ? ਸਾਧੂ ਜੀ, ਸਾਧੂ ਜੀ।
ਸਾਧੂ ਜੀ, ਕੀ ਗੱਲ ਹੋਈ ਅੱਜ?
Side, side.
ਸਾਧੂ ਸਾਹਿਬ, ਕੀ ਗੱਲ ਹੋਈ ਅੱਜ?
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੋਗੇ? ਕਾਰਵਾਈ ਹੋਈ ਹੈ ਜੋ?
ਯਾਰ, ਕਰਨ ਤੋਂ ਸਾਨੂੰ ਆਪਣਾ ਯਾਰ।
ਸਾਧੂ ਸਾਹਿਬ, ਕੀ ਕਾਰਵਾਈ ਹੋਈ ਤੁਹਾਡੇ ਤੇ ਅੱਜ? ਕੀ ਕਹਿਣਾ ਚਾਹੋਗੇ?
ਈਡੀ ਦੀ ਗ੍ਰਿਫਤ ਵਿੱਚ ਸਿਵਲ ਹਸਪੀਟਲ।
भाई साहब, कहने तो दो।
ਸਾਧੂ ਸਾਹਿਬ, ਕੀ ਕਹੋਗੇ? ਸਾਧੂ ਸਾਹਿਬ, ਕੀ ਕਹੋਗੇ?
ਕਹਿਣਾ ਚਾਹੋਗੇ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ?
साइड साइड भाई, साइड भाई, साइड हो जाओ भाई।
ਧਰਮਸੋਤ ਜੀ, ਕਿਵੇਂ ਵੇਖਦੇ ਹੋ?
ਸਾਧੂ ਜੀ। ਸਾਧੂ ਜੀ।
ਸਾਧੂ ਸਾਹਿਬ।
ਤੁਸੀਂ ਵੇਖ ਸਕਦੇ ਹੋ ਕਿ ਧਰਮਸੋਤ।